ਸਾਡਾ ਸਾਰਾ ਧਿਆਨ ਰੋਜ਼ਗਾਰ ਤੇ ਹੈ, ਰੋਜ਼ਗਾਰ ਯੂਥ ਹੈ।
ਮੇਰਾ ਨਾਮ ਡਾਕਟਰ ਦਵਿੰਦਰ ਸਿੰਘ, ਮੈਂ ਐਜ਼ ਅ ਵੀਓ ਜੁਆਇਨ ਕੀਤਾ।
ਮੇਰੀ ਪੋਸਟਿੰਗ ਘਨੌਰ 2 'ਚ ਹੋਈ ਹੈ ਐਜ਼ ਅ ਜੇਈ।
ਮੇਰੀ ਜੁਆਇਨਿੰਗ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪੀਟਲ ਵਿੱਚ ਦਸੰਬਰ 2023 ਵਿੱਚ ਹੋਈ।
ਮੈਰਿਟ ਦੇ ਆਧਾਰ ਤੇ ਭਰਤੀ ਹੋਊਗੀ, ਮੈਰਿਟ ਦੇ ਆਧਾਰ ਤੇ ਸਾਰੇ ਕੰਮ ਹੋਣਗੇ, ਰਿਸ਼ਵਤ ਨਹੀਂ ਚੱਲੂ ਕੋਈ।
ਜੋ ਹੋਇਆ ਮੈਰਿਟ ਤੇ ਹੋਇਆ, ਜੋ ਹੋਇਆ ਸਾਡੇ ਹੁਨਰ ਤੇ, ਸਾਡੇ ਪੜ੍ਹਾਈ ਤੇ, ਸਾਡੇ ਇੰਟੈਲੀਜੈਂਸ ਦੇ ਬੇਸ ਤੇ ਸਾਨੂੰ ਨੌਕਰੀਆਂ ਦਿੱਤੀਆਂ ਗਈਆਂ ਨੇ।
ਇਹ ਜਿਹੜਾ ਪ੍ਰੋਸੀਜਰ ਹੈ, ਬਿਨਾਂ ਕਿਸੇ ਪੱਖਪਾਤ ਤੋਂ ਕੰਪਲੀਟ ਹੋਇਆ।
ਜੁਆਇਨਿੰਗ ਦੇ ਵਿੱਚ ਮੈਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੋਈ।
ਕੈਨੇਡਾ ਅਮਰੀਕਾ ਵਾਸਤੇ ਜਿਹੜੇ 30 30 35 35 ਲੱਖ ਦੇ ਕਰਜ਼ੇ ਲਈਏ ਨਾ, ਨਾ ਲਈਏ। ਤੁਹਾਡੇ 'ਚ ਕਲਾ ਹੋਊਗੀ, ਤੁਹਾਡੇ 'ਚ ਰੱਬ ਨੇ ਟੈਲੈਂਟ ਦਿੱਤਾ ਹੋਇਆ, ਪੇਪਰ 'ਚੋਂ ਨੰਬਰ ਆਉਣਗੇ, ਤੁਸੀਂ ਲੱਗੋਗੇ, ਕੋਈ ਮਾਈ ਦਾ ਲਾਲ ਤੁਹਾਡੀ ਨੌਕਰੀ ਜਿਹੜੀ ਹੈ ਉਹਨੂੰ ਹੱਥ ਨਹੀਂ ਪਾ ਸਕਦਾ।
Punjab ਦੇ ਵਿੱਚ ਨੌਕਰੀ ਕਰਨ ਲਈ ਜਿਹੜੇ ਵੀ ਲੋਕ ਬਾਹਰ ਜਾ ਰਹੇ ਨੇ, ਖਾਸ ਕਰ ਜੌਬ ਵਾਸਤੇ, ਉਹ ਇੱਥੇ ਹੀ ਰਹਿਣਗੇ ਤੇ Punjab ਨੂੰ ਹੋਰ ਵਿਕਸਿਤ ਕਰਨ ਦੇ ਆਪਣਾ ਸਹਿਯੋਗ ਦੇਣਗੇ।
ਜਦੋਂ ਇਤਿਹਾਸ ਦੇ ਵਿੱਚ ਲਿਖਿਆ ਜਾਊ ਕਿ ਜਦੋਂ Punjab ਦੁਬਾਰਾ ਰੰਗਲਾ Punjab ਬਣਿਆ ਸੀ ਤਾਂ ਉਦੋਂ ਕਿਹੜੇ-ਕਿਹੜੇ ਅਫਸਰ ਸੀ, ਕਿਹੜੀ-ਕਿਹੜੀ ਜੌਬ ਤੇ ਸੀ, ਉਦੋਂ ਤੁਹਾਡਾ ਨਾਮ ਵੀ ਹਿਸਟਰੀ ਦੇ ਵਿੱਚ ਲਿਖਿਆ ਜਾਊਗਾ ਕਿ ਇਹ ਉਹਨਾਂ ਦੀ ਬੈਕਅਪ ਟੀਮ ਸੀ।
ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਹੋਰ ਵੀ Punjab ਸਰਕਾਰ ਇਸ ਤਰ੍ਹਾਂ ਦੀਆਂ ਹੋਰ ਪੋਸਟਾਂ ਕੱਢਣਗੀਆਂ ਤੇ ਲੋਕਾਂ ਦੇ ਲਈ ਅਪੋਰਚੁਨਿਟੀ ਬਣਨਗੀਆਂ।
ਅਸੀਂ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੋ ਕਿਹਾ ਉਹੀ ਕਰਕੇ ਦਿਖਾ ਰਹੀ ਹੈ Punjab ਸਰਕਾਰ। Punjab ਦੇ ਨੌਜਵਾਨਾਂ ਨੂੰ ਮਿਲ ਰਿਹਾ ਹੈ ਰੋਜ਼ਗਾਰ।